ਹਾਂਜੀ ਮਿੱਤਰੋ, ਕੀ ਹਾਲ ਚਾਲ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ ਤੇ ਬਚੇ ਹੋਵੋਗੇ ਹੜ੍ਹਾਂ ਤੋਂ। ਅੱਜ ਦੀ ਇਹ ਵੀਡੀਓ ਬਣਾਉਣ ਦਾ ਮੇਰਾ ਜਮਾਂ ਹੀ ਮਨ ਨਹੀਂ ਸੀ ਪੰਜਾਬ ਦੇ ਇਹੋ ਜਿਹੇ ਹਾਲਾਤ ਦੇਖ ਕੇ, ਪਰ ਕੁਝ ਜ਼ਰੂਰੀ ਗੱਲਾਂ ਸੀ ਜੋ ਤੁਹਾਡੇ ਨਾਲ ਸ਼ੇਅਰ ਕਰਨੀਆਂ ਬਹੁਤ ਜ਼ਰੂਰੀ ਨੇ। ਪਹਿਲੀ ਗੱਲ ਤਾਂ ਆਪਾਂ ਸਾਰਿਆਂ ਨੂੰ ਪਤਾ ਵੀ ਹੜ੍ਹਾਂ ਕਾਰਨ ਬਹੁਤ ਨੁਕਸਾਨ ਆਇਆ, ਕਈਆਂ ਦੇ ਘਰ ਡਿੱਗ ਗਏ, ਕਈਆਂ ਦੀਆਂ ਫਸਲਾਂ ਡੁੱਬ ਗਈਆਂ ਤੇ ਹਜੇ ਕੁਝ ਇਹੋ ਜਿਹਾ ਨੁਕਸਾਨ ਹੈ ਜਿਹੜਾ ਪਾਣੀ ਉਤਰਨ ਤੋਂ ਬਾਅਦ ਪਤਾ ਲੱਗੇਗਾ। ਤੇ ਅੱਜ ਦੀ ਤਰੀਕ ਵਿੱਚ ਆਪਾਂ ਸੋਸ਼ਲ ਮੀਡੀਆ ਤੇ ਦੇਖ ਹੀ ਰਹੇ ਹਾਂ ਵੀ ਪੰਜਾਬ ਕੀ ਹੈ ਤੇ ਪੰਜਾਬ ਦੀ ਪਾਵਰ ਕੀ ਹੈ। ਲੋਕੀ ਬਹੁਤ ਮਦਦ ਕਰ ਰਹੇ ਆ, ਲੋਕਾਂ ਦੀ ਖਾਣਾ ਪੀਣਾ ਸਾਰਾ ਕੁਝ ਪਹੁੰਚਾਇਆ ਜਾ ਰਿਹਾ ਆ ਤੇ ਵਧੀਆ ਚੰਗੀ ਗੱਲ ਵੀ ਆ। ਬਸ ਮੈਂ ਤੁਹਾਨੂੰ ਇੱਕ ਛੋਟੀ ਜਿਹੀ ਰਿਕਵੈਸਟ ਕਰਨੀ ਚਾਹੁੰਦਾ ਵੀ ਚਲੋ ਅੱਜ ਤਾਂ ਸਾਰਾ ਕੁਝ ਪੂਰਾ ਹੋ ਹੀ ਜਾਂਦਾ ਹੈ, ਜਦੋਂ ਪਾਣੀ ਉਤਰਦਾ ਆ ਉਸ ਤੋਂ ਬਾਅਦ ਅਸਲ ਨੁਕਸਾਨ ਪਤਾ ਲੱਗੂਗਾ। ਕੁਝ ਨੁਕਸਾਨ ਤਾਂ ਇਹੋ ਜਿਹਾ ਹੋਊਗਾ ਜਿਹੜਾ ਪੈਸਾ ਨਾਲ ਕਦੇ ਵੀ ਪੂਰਾ ਨਹੀਂ ਹੋ ਸਕਦਾ। ਬਾਕੀ ਫੇਰ ਵੀ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ, ਜਦੋਂ ਵੀ ਡੋਨੇਸ਼ਨਾਂ ਸ਼ੁਰੂ ਹੋਣਗੀਆਂ ਹੈਲਪ ਜ਼ਰੂਰ ਕਰਿਓ, ਸੌ, ਪੰਜਾਹ, ਪੰਜ ਸੌ, ਹਜ਼ਾਰ ਜਿੰਨੀ ਕੁ ਵੀ ਤੁਸੀਂ ਕਰ ਸਕਦੇ ਹੋ ਜ਼ਰੂਰ ਕਰਿਓ। ਇਹ ਸੋਚ ਕੇ ਨਾ ਬੈਠੇ ਰਹੋ ਵੀ ਮੇਰੇ ਸੌ ਪੰਜਾਹ ਨਾਲ ਕੀ ਹੋਣ ਲੱਗਿਆ, ਸੌ ਪੰਜਾਹ ਨਾਲ ਹੀ ਹਜ਼ਾਰ ਬਣਦਾ, ਹਜ਼ਾਰਾਂ ਨਾਲ ਹੀ ਲੱਖ ਬਣਦਾ। ਤਾਂ ਹੈਲਪ ਜ਼ਰੂਰ ਕਰਿਓ, ਬੜਾ ਦੁੱਖ ਹੁੰਦਾ ਹੈ ਪੰਜਾਬ ਦੇ ਇਹੋ ਜਿਹੇ ਹਾਲਾਤ ਦੇਖ ਕੇ, ਮਦਦ ਜ਼ਰੂਰ ਕਰਿਓ ਬਸ। ਤੇ ਇਸ ਤੋਂ ਬਾਅਦ ਆਪਾਂ ਮੂਡ ਨੂੰ ਥੋੜਾ ਜਿਹਾ ਫਰੈਸ਼ ਕਰਦੇ ਹਾਂ, ਆਵਾਜ਼ 'ਚ ਥੋੜਾ ਜਿਹਾ ਕਰੰਟ ਲਿਆਉਣੇ ਆ ਤੇ ਤੁਹਾਨੂੰ ਹਸਾਉਣੇ ਆ। ਪਹਿਲਾਂ ਇੰਟਰੋ ਦੇਖੋ।
ਭਗਵੰਤ ਮਾਨ ਨੇ ਕਹਿੰਦਾ ਸੀ ਮੈਂ ਠੇਕੇ ਅ- ਉਹ ਐ ਕਰਾ ਦੂੰਗਾ, ਮੈਂ ਗਰੀਬਾਂ ਨੂੰ ਐਂ ਦਾਰੂ ਘੱਟ ਕਰਾ ਦੂੰਗਾ।
ਰੱਬ ਕੇ ਤਲਗਾ ਮਾਰਦਾ ਬੱਚਾ, ਇੰਨਾ ਹੀ ਜ਼ੋਰ ਤੈਨੂੰ ਠੀਕ ਕਰਨ ਤੇ ਲਾਇਆ ਸੀ, ਤੇਰੇ ਪ੍ਰੇਤ ਨੇ ਸਾਨੂੰ ਸੱਟ ਲਿਆ ਬੱਚਾ।
ਸਾਨੂੰ ਜੇਲ੍ਹ 'ਚ ਵੀ ਜਾਣਾ ਪਵੇ ਧੀ ਦੀ ਨਾਲ, ਇੱਥੇ ਤੇ ਹੁੰਦੀ ਰਹਿਣੀ ਸਾਡੇ ਨਾਲ। ਜਿਹੜਾ ਵੀ ਗਾਂਹ ਵੋਟਾਂ ਨੂੰ ਆ ਗਿਆ ਮੇਰੇ ਘਰ ਸਿਕੰਦਰ ਸਿੰਘ ਦੇ, ਤਾਂ ਛਿੱਤਰ ਪੂਰਾ ਹੋਵਾਂਗੇ ਤੇ ਫਿਰ ਬਾਅਦ ਚ ਗੱਲ ਕਰਾਂਗੇ ਵੀ ਹੁਣ ਵੋਟਾਂ ਚਾਹੀਦੀਆਂ ਕਿ ਜਾਂ ਦੂਜਾ।
ਮੁਸ਼ਕਲ ਦੀ ਗੱਲ ਹੈ। ਤੁਸੀਂ ਇਹ ਟਿਊਬ ਦੇ ਸਹਾਰੇ ਜਾਣਾ ਅੱਗੇ ਜੀ?
ਹਾਂਜੀ ਹਾਂਜੀ, ਟਿਊਬ ਦੇ ਸਹਾਰੇ ਅੱਗੇ ਜਾ ਰਹੇ ਹਾਂ ਜੀ। ਢਾਈ ਦਸ ਫੁੱਟ ਤੋਂ ਉੱਪਰ ਹੈ ਜੀ। ਦਸ।
ਸਾਡਾ ਤੇਰੇ ਰਾਸ਼ਨ ਦੀ ਲੋੜ ਨਹੀਂ, ਸਾਡੇ ਸਿੱਖ ਭਾਈਆਂ ਨੇ ਸਵਾਤਾਂ ਭਰਤੀਆਂ, ਇੱਥੇ ਡਰਾਮੇ ਕਰਨ ਆ ਜਾਂਦੇ ਹੋ ਤੁਸੀਂ।
ਮਜ਼ਾ ਆਇਆ।
ਸਾਰਾ ਕੁਛ ਡੁੱਬ ਗਿਆ, ਟ੍ਰੇਨਾਂ ਤੱਕ ਡੁੱਬ ਗਿਆ, ਇਨਵੇਟਰ ਸਾਰਾ ਡੁੱਬ ਗਿਆ।
ਹਚਨ ਜਰਦਾ ਖਤਮ ਹੋਇਆ ਪਿਆ ਦੁਕਾਨ ਤੇ ਛਿੰਦੇ, ਜਰਦਾ ਖਤਮ ਹੋਇਆ ਪਿਆ।
ਬੇੜੇ ਵਿੱਚ ਲਾ ਲਈ ਕੇਲੀ, ਬਾਬਾ ਮੈਂ ਤੇਲ ਚਮੇਲੀ।
ਮੋਰੇ ਚੋਂ ਪਾਣੀ ਆਉਂਦਾ ਪਿਆ, ਉੱਥੇ ਮਿੱਟੀ ਪਾ ਕੇ ਉਹਦੇ ਤੋੜੇ ਨੂੰ ਫਸਾ ਦਿਓ ਵਿੱਚ। ਆ ਪੂਰੀ ਲੇਨ ਤਿਆਰ, ਨਹੀਂ ਤੇ ਰਾਤ ਤੱਕ ਪਾਣੀ ਬਾਬਾ ਜੀ ਉੱਤੇ ਤੱਕ ਚੜ ਜਾਣਾ।
ਮੈਡਮ ਨੂੰ ਨਾਲ ਲੈ ਜਾਓ ਤੇ ਬੋਰੀ ਵਿੱਚ ਪਾ ਕੇ ਨੱਕੇ ਅੱਗੇ ਰੱਖ ਆਓ। ਕਿੰਨੇ ਭੋਲੇ ਬਣ ਕੇ ਸੁਣਦੇ ਆ, ਇਹਨਾਂ ਨਾਲੋਂ ਜ਼ਿਆਦਾ ਕਿਹਨੂੰ ਪਤਾ ਭੋਲੀਏ। ਕਿੰਨੇ ਪਿਆਰ ਨਾਲ ਸੁਣ ਰਹੇ ਆ ਜਿਵੇਂ ਕੁਝ ਪਤਾ ਹੀ ਨਹੀਂ। ਮੈਡਮ ਇਹ ਸਾਰੇ ਪੁਰਾਣੇ ਪਾਪੀ ਆ, ਮੋਰੀ ਬੰਦ ਕਰ ਦਿਓ।
ਪਾਣੀ ਬਹੁਤ ਛੱਡਦਾ।
ਹਾਂ, ਪਾਣੀ ਬਹੁਤ ਉੱਥੋਂ ਸੁੱਕ ਚੁੱਕਿਆ। ਸੋ ਆਪਾਂ ਜਿੱਤਦੀਆਂ ਤੇ ਸਦੀਆਂ ਹੀ ਆ, ਬਟ ਆਪਾਂ ਸਾਰੇ ਇਕੱਠੇ ਖਲੋਤੇ ਰਹਿੰਦੇ ਆ। ਆਪਾਂ ਜਾਈਏ ਟੀਮਾਂ ਬਣਾ ਕੇ, ਕੁਝ ਬੰਦੇ ਇੱਧਰ ਨੂੰ ਨਿਕਲ ਜਾਣ, ਤੋੜੇ ਨਾਲ ਹੱਥ ਫੜ ਲਓ, ਕਹੀ ਫੜ ਲਓ, ਮਿੱਟੀ ਉੱਚ ਪਾ ਕੇ ਉੱਤੇ ਫਸਾਈ ਜਾਓ।
ਬੀਬੀ ਦੀ ਗੱਲ ਕਿੰਨੀ ਸੀਰੀਅਸ ਹੋ ਕੇ ਸੁਣ ਰਹੇ ਆ, ਕਦੇ ਘਰ ਵਾਲੀ ਦੀ ਗੱਲ ਸੁਣੀ ਐਵੇਂ? ਜਿਨ੍ਹਾਂ ਨੂੰ ਦੱਸਣ ਡਈ ਆ ਬੀਬਾ, ਉਹਨਾਂ ਨੇ ਮੋਰੀਆਂ ਛੱਡ ਵੱਡੇ ਵੱਡੇ ਮੋਰੇ ਬੰਦ ਕਰ ਛੱਡੇ ਨੇ। ਚੱਲੋ ਸੇਵਕਾ ਆਪਾਂ ਵੀ ਸੁਣ ਲਈਏ। ਕਾਲੇ ਰੁਮਾਲ ਵਾਲਾ ਸਿਰ ਵੀ ਨਾਲ ਹਿਲਾਉਂਦਾ ਪਤੰਦਰ। ਚੱਲੋ ਸੇਵਕਾ, ਇੱਥੇ ਤਾਂ ਮੋਰੀ ਬੰਦ ਕਰਨ ਨੂੰ ਫਿਰਦੇ ਆ।
ਮੈਡਮ ਕਿਵੇਂ ਆਂਦੀ? ਉਹ ਗੁੱਚੀ ਮੁੱਚੀ।
ਖੁੱਡ ਜਾਇਆ ਕਰਕੇ ਵਾਕਈ ਓਏ ਬੰਦ ਹੋ ਗਈ।
ਹਾਂਜੀ ਨਿੱਜਰ ਸਾਹਿਬ, ਕੋ ਪਤਾ ਲੱਗਾ ਪਾਣੀ ਕਿੱਦਾਂ ਬੰਦ ਹੋਣਾ?
ਸਾਨੂੰ ਪਤਾ ਲੱਗ ਗਿਆ, ਸੋਨੀਆ ਮਨ ਦੱਸ ਕੇ ਗਈ ਆ।
ਹਾਂ।
ਉਹ ਵੀ ਇਦਾਂ ਕਰੋ, ਇੱਕ ਤੋੜਾ ਲਓ, ਉਹ ਚ ਮਿੱਟੀ ਪਾ ਕੇ ਇੱਦਾਂ ਕਰਕੇ ਤੁਹਾਨੂੰ ਦਿਓ।
ਮੋਰੇ ਚੋਂ ਪਾਣੀ ਆਉਂਦਾ ਪਿਆ, ਉੱਥੇ ਮਿੱਟੀ ਪਾ ਕੇ ਉਹਦੇ ਤੋੜੇ ਨੂੰ ਫਸਾ ਦਿਓ ਵਿੱਚ।
ਪਤੰਦਰੋ ਸਿੱਖ ਲਓ ਕੁਝ, ਫੇਰ ਨਾ ਕਹਿਓ ਪਤਾ ਨਹੀਂ ਲੱਗਿਆ। ਦਫਾ ਹੋਣਿਆ ਕਿਤੇ ਘਰ ਵਾਲੀ ਆਖ ਦੇਵੇ ਸੂਈ ਕੁੱਤੀ ਵਾਂਗ ਪੈਂਦੇ ਆ, ਕਿਵੇਂ ਵਿਚਾਰੇ ਬਣੇ ਖੜੇ ਆ। ਬਾਈ ਜੀ ਇੱਕ ਨੱਕਾ ਲਵਾ ਕੇ ਦੇਖੋ ਇਹਨਾਂ ਤੋਂ।
ਚੱਲ ਖੋਲ ਗੱਟਾ ਖੋਲ। ਆਹ ਵੇਖੋ, ਆਹ ਸਰਕਾਰ ਨੇ ਰਾਸ਼ਨ ਦਿੱਤਾ ਹੈ। ਆਹ ਵੇਖੋ, ਆਹ ਵੇਖੋ ਆਟਾ, ਆਹ ਵੇਖੋ ਸਰਕਾਰ ਸਹਾਇਤਾ, ਆਹ ਖੰਡ ਹੈਗੀ ਜੀ, ਆਹ ਚੈੱਕ ਕਰ ਲਓ ਜੀ। ਇਹ ਆਹ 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 ਨੂਣ ਆ ਗਿਆ ਜੀ, ਕਿਉਂਕਿ ਸਾਨੂੰ ਨੂਣ ਦੀ ਬੜੀ ਲੋੜ ਹੈਗੀ ਸੀ।
ਆ
ਆ ਲਓ, ਆਹ ਮਿਰਚਾਂ ਤੇ ਮਸਾਲੇ ਆ ਗਏ ਜੀ।
ਪੱਤੀ, ਆਹ ਪੱਤੀ ਹੈਗੀ।
ਪੱਤੀ ਆ ਗਈ ਪੰਜਾਂ ਰੁਪਈਆਂ ਵਾਲੀ।
ਹੋਰ ਕੀ ਚਾਹੀਦਾ ਤੁਹਾਨੂੰ? ਤੰਦੂਰੀ ਚਿਕਨ ਭਾਲਦੇ ਹੋ। ਮੁਸੀਬਤ 'ਚ ਮਿਲਿਆ ਰੱਬ ਦਾ ਨਾਮ ਲੈ ਕੇ ਖਾ ਲੈਣਾ ਚਾਹੀਦਾ। ਜਿੰਦ ਜਾਵੇ ਤਾਂ ਜਾਵੇ, ਪਰ ਸਾਡੇ ਨਖਰੇ ਨਾ ਜਾਵਣ।
ਲਓ ਜੀ, ਆ ਲਓ, ਆਹ ਦਾਲ ਆ ਗਈ ਜੀ। ਆ ਲਓ, ਆਹ ਸਾਰਾ ਰਾਸ਼ਨ ਆ ਗਿਆ। ਕਿਹੜੇ ਖਲੋ, ਆਹ ਵੇਖੋ, ਆਹ ਸਾਡੇ ਕੋਲ ਰਾਸ਼ਨ ਪਿਆ ਜੀ। ਆਹ ਵੇਖੋ, ਆਹ ਵੇਖੋ, ਆਹ ਖੰਡ ਤੁਸੀਂ ਵੇਖੋ, ਤੁਸੀਂ ਕਹਿ ਸਕਦੇ ਹੋ ਗਿੱਲੀ ਖੰਡ ਨਾ ਕੋਈ
ਮੇਰੇ ਬੈਠ ਕੇ ਖੰਡ ਹੈਗੀ ਏ, ਆਧਾ ਕਿਲੋ ਪੱਤਾ ਹੈਗੀ ਦਾਲ ਆ ਮਸਾਲਾ।
ਸਰਕਾਰ ਇਹਨਾਂ ਨੂੰ ਗਾਂਢ ਵੀ ਦੇਵੇ, ਹੋਰ ਡਿਨਰ ਸੈੱਟ ਵੀ ਦਵੇ ਨਾਲ। ਹੱਦ ਹੋ ਗਈ, ਹੋਰ ਤੁਹਾਨੂੰ ਟੋਮੀ ਦੀਆਂ ਸ਼ਰਟਾਂ ਲੈ ਕੇ ਦੇਣ।
ਆ ਮਿਰਚਾਂ ਆਧਾ ਰੁਪਈਆਂ ਦੀ ਤੇ ਆ ਮਸਾਲਾ ਤੇ ਆ ਪੱਤੀ ਆ ਲੂਣ ਦੀ ਥੈਲੀ, ਆ ਤੇ ਆਹ ਆਟਾ ਹੈਗਾ ਵੇ ਕੀੜਿਆਂ ਵਾਲਾ।
ਪੰਜ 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 ਰੁਪਈਆਂ ਲੂਣ ਦੀ ਥੈਲੀ ਆਹ ਕੀੜਿਆਂ ਵਾਲਾ ਆਟਾ ਨੂੰ ਖੋਲ ਕੇ ਖਾ ਵੇਖ ਲਓ।
ਇਹੋ ਜਿਹੇ ਹਾਲਾਤਾਂ ਵਿੱਚ ਜਿੰਨਾ ਮਿਲ ਰਿਹਾ ਸਾਰੇ ਰਲ ਮਿਲ ਕੇ ਵਰਤ ਲਓ, ਸਬਰ ਕਰੋ। ਕਈਆਂ ਤੱਕ ਇਹ ਵੀ ਨਹੀਂ ਪਹੁੰਚ ਰਿਹਾ, ਕਈ ਲੋਕ ਪੀਣ ਵਾਲੇ ਪਾਣੀ ਤੋਂ ਵੀ ਤੰਗ ਨੇ। ਕਈਆਂ ਤੱਕ ਰਾਸ਼ਨ ਪਹੁੰਚ ਰਿਹਾ ਤੇ ਕਈਆਂ ਤੱਕ ਪਹੁੰਚਿਆ ਹੋਇਆ ਵੀ ਨਹੀਂ ਪਹੁੰਚ ਰਿਹਾ। ਆਹ ਦੇਖੋ।
ਫੋਟੋ ਕਰਾਉਣ ਤੋਂ ਬਾਅਦ ਸਾਡੇ ਕੋਲ ਵਾਪਸ ਲੈ ਲੈਣੇ ਡੱਬੇ।
ਅੱਛਾ।
ਹਾਂ, ਫੜਾ ਕੇ ਫੋਟੋ ਕਰਾਉਣ ਤੋਂ ਬਾਅਦ ਵਾਪਸ ਲੈ ਲੈਣੇ ਡੱਬੇ ਤੇ ਫਿਰ ਵਾਪਸ ਐਂਬੂਲੈਂਸ ਚ ਰੱਖ ਕੇ ਲਾ ਗਿਆ ਸੀ। ਇਹ ਬਾਅਦ ਚ ਇਹਨਾਂ ਨੇ ਫੜਾਏ ਨਹੀਂ।
ਇਹਨਾਂ ਦਾ ਕਹਿਣਾ ਹੈ ਵੀ ਸਾਡੇ ਤੱਕ ਮਦਦ ਆਈ ਸੀ, ਰਾਸ਼ਨ ਵਾਲੇ ਡੱਬੇ ਆਏ ਸੀ, ਪਰ ਫੋਟੋ ਕਰਾਉਣ ਤੋਂ ਬਾਅਦ ਉਹੀ ਮੁਲਾਜ਼ਮ ਡੱਬੇ ਵਾਪਸ ਲੈ ਗਏ।
ਕੀ ਕਿਹਾ ਸੀ ਤੁਹਾਨੂੰ ਜਦੋਂ ਉਹਨਾਂ ਨੇ ਤੁਹਾਨੂੰ ਬਿਸਕੁਟ ਦੇ ਡੱਬੇ ਫੜਾਏ?
ਕਹਿੰਦੇ ਬਾਅਦ ਚ ਦੇਵਾਂਗੇ ਤੇ ਫਿਰ ਉਹਨਾਂ ਲੈ ਲਈ ਲੈ ਸੀ। ਫਿਰ ਉਹ ਗੱਡੀ 'ਚ ਰੱਖ ਕੇ ਲਾ ਗਿਆ ਆਪਦੇ ਨਾਲ ਹੀ।
ਆਹ ਹਾਲਾਤ ਨੇ, ਕਿੱਡੇ ਘੂਸੇ ਹੋਣਗੇ ਜਿਹੜੇ ਫੋਟੋਆਂ ਕਰਾਉਣ ਤੋਂ ਬਾਅਦ ਵਾਪਸ ਲੈ ਗਏ। ਤਾਂ ਹੀ ਕਹਿਣਾ ਰਲ ਮਿਲ ਕੇ ਵਰਤੋ, ਹਾਲਾਤ ਬਹੁਤ ਖਰਾਬ ਨੇ। ਇਹਨਾਂ ਨੂੰ ਦੇਖ ਕੇ ਪਤਾ ਲੱਗਦਾ ਮਦਦ ਤੇ ਸੇਵਾ ਬੜੇ ਤਰ੍ਹਾਂ ਦੀ ਹੋ ਰਹੀ ਆ। ਕੁਝ ਲੋਕ ਪਾਣੀ ਦੀ ਸੇਵਾ ਕਰ ਰਹੇ ਆ, ਕੁਝ ਲੋਕ ਰਾਸ਼ਨ ਦੀ ਤੇ ਕੁਝ ਲੋਕ ਪੈਸਿਆਂ ਦੀ ਤੇ ਕੁਝ ਲੋਕ ਕਰ ਰਹੇ ਆ ਫੋਟੋਆਂ ਤੇ ਵੀਡੀਓ ਦੀ ਸੇਵਾ। ਆਹ ਦੇਖੋ, ਜਿਹੜੀ ਆ ਵੀਡੀਓ ਵਾਲੀ ਸੇਵਾ ਹੈ ਇਹ ਬਹੁਤ ਔਖੀ ਸੇਵਾ ਹੈ। ਇਹਦੇ ਲਈ ਸਭ ਤੋਂ ਪਹਿਲਾਂ ਇੱਕ ਬੰਦਾ ਸਪੈਸ਼ਲ ਨਾਲ ਲਿਆਉਣਾ ਪੈਂਦਾ ਹੈ, ਕੈਮਰਾਮੈਨ, ਉਹਨੂੰ ਸਹੀ ਲੋਕੇਸ਼ਨ ਤੇ ਖੜਾ ਕਰਨਾ ਪੈਂਦਾ ਹੈ, ਸਾਰੇ ਐਂਗਲ ਕਵਰ ਕਰਨੇ ਪੈਂਦੇ ਆ ਵੀਡੀਓ 'ਚ। ਉਹ ਇੱਥੇ ਹੀ ਖੜਾ ਹੈ, ਦੂਜੀ ਸਾਈਡ ਲੈ ਕੇ ਜਾ, ਸ਼ਕਲ ਨਹੀਂ ਆਉਣ ਡਈ ਇਹਨਾਂ ਦੀ, ਐਵੇਂ ਪਤਾ ਕਿਵੇਂ ਲੱਗੂ ਵੀ ਕੌਣ ਨੇ। ਹਾਂ ਹੁਣ ਸਹੀ ਹੈ, ਇੱਥੇ ਠੀਕ ਆ। ਚੰਗਾ ਭਲਾ ਘਰ ਹੈ, ਰਾਸ਼ਨ ਦਿਓ ਤੇ ਤੁਸੀਂ ਅੱਗੇ ਜਾਓ, ਉਹਨਾਂ ਦੀ ਮਦਦ ਕਰੋ ਜਿਨ੍ਹਾਂ ਦੀ ਬਾਲਿਆਂ ਵਾਲੀ ਛੱਤਾਂ ਨੇ, ਛੱਤਾਂ ਤੇ ਵੀ ਖੜੇ ਨਹੀਂ ਹੋ ਸਕਦੇ, ਉਹਨਾਂ ਦੀ ਹੈਲਪ ਕਰੋ। ਇਹਨਾਂ ਨੂੰ ਇੰਨੀ ਹੈਲਪ ਦੀ ਲੋੜ ਨਹੀਂ ਹੈਗੀ ਹਜੇ। ਹੈਲਪ ਨਾਲੋਂ ਜ਼ਰੂਰੀ ਤਾਂ ਕਈਆਂ ਲਈ ਵੀਡੀਓ ਨੇ, ਕਿਉਂਕਿ ਵੀਡੀਓ ਪਾਣਗੇ ਤਾਂ ਲੋਕਾਂ ਨੂੰ ਪਤਾ ਲੱਗੇਗਾ ਵੀ ਇਹ ਬੰਦੇ ਨੇ ਜਾ ਕੇ ਹੈਲਪ ਕੀਤੀ ਹੈ ਤੇ ਫੇਮ ਮਿਲੇਗਾ, ਐਵੇਂ ਥੋੜੀ ਮਿਲਣਾ। ਇਹ ਵੀਡੀਓ ਜਦੋਂ ਮੈਂ ਬਣਾ ਰਿਹਾ ਮੈਨੂੰ ਆਪ ਨੂੰ ਸਮਝ ਨਹੀਂ ਆਈ ਜਾਂਦੀ ਵੀ ਇਹ ਵੀਡੀਓ ਫਨੀ ਬਣ ਰਹੀ ਆ ਜਾਂ ਸੈਡ ਮਿਕਸ ਹੋਈ ਜਾਂਦਾ ਸਾਰਾ ਕੁਝ। ਇਸ ਤੋਂ ਬਾਅਦ ਪਹਿਲਾਂ ਆਹ ਬੰਦੇ ਦੀ ਗੱਲ ਸੁਣ ਲਓ।
ਜਿਹੜੇ ਪਾਸਟਰ ਨਰੂਲੇ, ਅੰਕੁਰ ਨਰੂਲੇ ਵਰਗੇ ਲੋਕ ਜਿਹੜੇ ਕਹਿੰਦੇ ਸੀਗੇ ਆਹ ਰੱਬ ਜੇ ਰੱਬ ਇੱਥੇ ਐਉਂ ਕਰਕੇ ਜਿਹੜੇ ਸੂਹ ਮੰਤਰ ਕਰਕੇ ਬੰਦਿਆਂ ਨੂੰ ਸੁੱਟ ਦਿੰਦੇ ਸੀ, ਅੱਜ ਉਹ ਕਿੱਥੇ ਨੇ?
ਇਹੋ ਜਿਹੇ ਹੀ ਬਾਬੇ ਮਾਤਾ ਫੜ ਕੇ ਲਿਆਂਦੇ, ਇਹਨਾਂ ਦੀ ਲਾਹ ਕਰਦੇ ਆ। ਵੀਡੀਓ ਦੀ ਸਟਾਰਟਿੰਗ ਜ਼ਰੂਰ ਸੈਡ ਹੋਈ ਸੀ, ਪਰ ਵੀਡੀਓ ਖਤਮ ਹੱਸ ਖੇਡ ਕੇ ਕਰਾਂਗੇ।
ਸਿੰਦਰ ਕਿਹਦਾ ਨਾਮ ਆ? ਤੁਹਾਡੇ ਖੂਨ ਚ, ਤੁਹਾਡੇ ਸਰੀਕੇ ਚ ਸਿੰਦਰ ਕਿਹਦਾ ਨਾਮ ਆ?
ਸਿੰਦਰ ਬਾਬਾ ਆਪਣੇ ਜ਼ਿਮੀਂਦਾਰ ਗਵਾਂਢ ਹੈਗਾ।
ਜ਼ਿਮੀਦਾਰ ਗਮਾਂਡ ਹੈ, ਠੀਕ ਹੈ ਮਹਾਰਾਜ।
ਹਾਂ, ਉਹਦਾ ਨਾਂ ਸਿੰਦਰ ਆ।
ਨਹੀਂ, ਤੁਹਾਡੇ ਖੂਨ ਦੇ ਵਿੱਚ ਸਿੰਦਰ ਦੱਸੋ ਕੌਣ ਆ? ਖੂਨ ਨਾਲ ਸੰਬੰਧਿਤ ਆ ਇਹ, ਕੋਈ ਰਿਸ਼ਤੇਦਾਰੀ ਚ ਆਪਣੇ ਕਿਉਂ ਆ ਇਹ?
ਸਿੰਦਰ ਦਾ ਨਹੀਂ ਕੋਈ ਨਾਮ ਹੈਗਾ ਬਾਬਾ ਜੀ।
ਮਹਾਰਾਜ, ਹੋਰ ਕੋਈ ਨਿਸ਼ਾਨੀ? ਮੈਨੂੰ ਇੱਕ ਗੱਲ ਦੱਸੋ, ਇਹ ਆਪਣੇ ਪਰਿਵਾਰ ਚ ਦੋ ਵਿਆਹ ਕਿਹਦੇ ਸੀਗੇ?
ਬੇਟਾ, ਕੋਈ ਹੋਰ ਕੰਮ ਸਿੱਖ ਲਓ, ਵੈਲਡਿੰਗ ਦਾ ਸਿੱਖ ਲਓ। ਹਟੀ ਨਾ ਜਦੋਂ ਤੱਕ ਛਿੰਦਰ ਆ ਕੇ ਵਾਲਾਂ ਤੋਂ ਨਹੀਂ ਫੜਦੀ। ਬਾਬਾ ਸਾਰੇ ਹੀ ਰੋਂਗ ਨੰਬਰ ਲਾਈ ਜਾਂਦਾ।
ਦੋ ਵਿਆਹ ਤਾਂ ਸਾਡੇ ਤਾਏ ਦੇ ਹੀ ਸੀਗੇ, ਤਾਏ ਦੇ।
ਹੈ? ਇੱਕ ਮਰ ਗਈ ਸੀ ਉਹਨਾਂ ਚੋਂ, ਦੁਬਾਰੇ ਵਿਆਹ ਕਰਾਇਆ ਸੀ ਉਹਨੇ?
ਨਹੀਂ ਬਾਬਾ ਜੀ, ਉਹ ਆਪ ਨਹੀਂ ਸੀ ਮਰੀ, ਉਹ ਸਾਡੇ ਤਾਇਆ ਜੀ ਮਰ ਗਿਆ ਸੀ, ਦੂਜੇ ਦੇ ਸਿਰ ਧਰਤੀ ਸੀ ਤਾਈ।
ਦੂਜੇ ਸਿਰ ਧਰਤੀ ਤਾਇਆ ਮਰ ਗਈ।
ਹਾਂ,
ਜਨਾਨੀ ਦੱਸੋ ਫਿਰ ਤੁਹਾਡੇ ਕੌਣ ਆ ਨੌਜਵਾਨ ਮਰੀ ਹੋਈ?
ਉਹੀ ਆ, ਤਾਈ ਹੋਈ ਆ ਸਾਡੀ।
ਹਈ ਹੋਈ ਆ, ਉਹੀ ਮਰੀ ਹੋਈ ਆ।
ਹਾਂ,
ਇਹ ਤਾਂ ਸਾਰਾ ਕੁਝ ਛਿੰਦਰ ਦੇ ਗਲ ਮੜਨ ਲੱਗਿਆ ਸੀ। ਬਾਬੇ ਨੇ ਤੁੱਕਾ ਲਾਇਆ, ਕਹਿੰਦਾ ਇੱਕ ਘਰ ਵਾਲੀ ਮਰ ਗਈ ਸੀ, ਕਹਿੰਦੀ ਨਹੀਂ ਮਰੀ ਨਹੀਂ, ਤਾਇਆ ਹੀ ਮਰਿਆ ਸੀ। ਬਾਬਾ ਕਚੀਚੀਆਂ ਲਈ ਜਾਂਦਾ, ਸੋਚਦਾ ਸਾਰੇ ਹੀ ਰੋਂਗ ਨੰਬਰ ਲੱਗੀ ਜਾਂਦੇ ਆ।
ਸਿੰਦਰ ਕਿਹਦਾ ਨਾਮ ਆ? ਤੁਹਾਡੇ ਖੂਨ ਚ, ਤੁਹਾਡੇ ਸਰੀਕੇ ਚ ਸਿੰਦਰ ਕਿਹਦਾ?
ਮੇਰੇ ਮਾਸੜ ਦਾ ਨਾਮ ਆ ਬਾਬੇ, ਤੇਰੀ ਬੁੰਡ ਮੰਗਦਾ। ਬਾਬਾ ਜੀ ਤੇਰੀ ਭੈਣ ਦੀ।
ਬੱਚਾ ਕਿਹੜਾ ਘਬਰਾਹਟ ਕਰਨ ਲੱਗ ਗਿਆ ਆਪਣਾ?
ਮੁੰਡਾ ਆਪਣਾ।
ਮੁੰਡਾ ਗਾ।
ਹਾਂ,
ਇੱਕ ਤਾਂ ਮੈਨੂੰ ਇਹ ਦੱਸ ਦਿਓ, ਮਾਂ ਨੈਣਾ ਦੇਵੀ ਮੰਦਿਰ ਦੇ ਦਰਸ਼ਨ ਹੋਏ ਨੇ, ਕਿੰਨੇ ਸਾਲ ਹੋ ਗਏ ਜਾ ਕੇ ਆਏ ਨੂੰ?
ਆ ਮੁੰਡਾ ਹੁਣੇ ਜਾ ਕੇ ਆਇਆ ਬਾਬਾ ਜੀ।
ਹੁਣੀ ਜਾ ਕੇ ਆਇਆ।
ਹਾਂ, ਉਹ ਮੁੰਡੇ ਨੂੰ ਹੁਣ ਉੱਥੇ ਊਂ ਵੀ ਗਿਆ ਸੀਗਾ, ਉੱਥੇ ਊਂ ਵੀ ਬੜਕਾ ਬੜਕਾ ਨਿਕਲ ਗਿਆ, ਹੁਣ ਬਾਹਲਾ ਦਸ ਹਜ਼ਾਰ ਰਹਿੰਦਾ।
ਇਹ ਮਾਤਾ ਦੀ ਕੋਈ ਸੁੱਖ ਸੁੱਖੀ ਹੋਈ ਆਪਣੀ?
ਅੱਧਾ ਪੰਜਾਬ ਤਾਂ ਇਹਨਾਂ ਦੀ ਬੁੰਡ 'ਚ ਵੜਿਆ ਫਿਰਦਾ। ਕੰਮ ਨਵਾਂ ਨਵਾਂ ਤੋਰਿਆ ਹਜੇ, ਚੱਲ ਕੋਈ ਨਾ।
ਮੈਨੂੰ ਬਹੁਤ ਜ਼ਿਆਦਾ ਪਰੇਸ਼ਾਨੀ ਹੈ।
ਕੀ ਹੋਇਆ?
ਆਈ ਗੰਦੀ ਚੀਜ਼ਾਂ ਤੋਂ ਬਹੁਤ ਜ਼ਿਆਦਾ ਗੰਦੇ ਸੁਪਨੇ ਭਾਈ, ਮਾਈਕ 'ਚ ਨਹੀਂ ਬੋਲਣਾ ਮੈਂ।
ਹੈ? ਉੱਥੇ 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 ਕਰ।
ਮਾਈਕ 'ਚ ਨਹੀਂ ਬੋਲਣਾ।
ਚਲੋ ਫਿਰ ਪਿੱਛੇ ਹੋ ਜਾ, ਮੈਂ ਨਹੀਂ ਕਰਨਾ ਕੰਮ। ਚਲੋ ਗੇਟ ਤੋਂ ਬਾਹਰ, ਗੈਟ ਆਊਟ।
ਮੇਰੀ ਭੈਣ, ਐਦਾਂ ਦੇ ਲੋਕਾਂ ਅੱਗੇ ਨਾ ਝੁਕਿਆ ਕਰੋ, ਕਿੰਨੀ ਆਕੜ ਨਾਲ ਬੋਲ ਰਿਹਾ। ਇਹਦੇ ਕੋਲ ਹੈ ਕੀ ਮਲੰਗ ਸਾਲਾ? ਭੈਣ ਚੋਦਾ ਵਿਚਾਰੀ ਦੀ ਕੋਈ ਘਰ ਮਜਬੂਰੀ ਹੋ ਸਕਦੀ ਆ ਲੌਂਡਿਆ।
ਉੱਥੇ ਪਿੱਛੇ ਹੋ ਜਾ, ਮੈਂ ਤੇਰਾ ਕੰਮ ਹੀ ਨਹੀਂ ਕਰਨਾ। ਪਿੱਛੇ ਹੋ ਜਾ ਪੁੱਤ।
ਐਵੇਂ ਨਾ ਕਹੋ ਤੁਸੀਂ, ਕੋਈ ਪਰੇਸ਼ਾਨੀ ਹੈ ਤਾਂ ਹੀ ਤਾਂ।
ਜੇ ਤੂੰ ਮਾਈਕ ਦੇ ਵਿੱਚ ਨਹੀਂ ਬੋਲਣਾ, ਜਦੋਂ ਭਲਾ ਲੈਣਾ ਜਾਂ ਸ਼ਰੇਆਮ ਭਲਾ ਲੈ।
ਇਹਦੀਆਂ ਸਾਰੀਆਂ ਗੱਲਾਂ ਸੁਣਨ ਤੋਂ ਬਾਅਦ ਮੈਂ ਸੰਗਤ ਨੂੰ ਬੇਨਤੀ ਕਰਨੀ ਚਾਹਣਾ, ਜੋ ਪਿੱਛੇ ਤਰਸ਼ੂਲ ਪਿਆ ਚੱਕ ਕੇ ਇਸ ਬਾਬੇ ਦੀ ਬੁੰਡ 'ਚ ਦੇ ਦਿੱਤਾ ਜਾਵੇ।
ਕਿ ਕਰਨ ਪਿਸ਼ਾਚਨੀ ਦੇਖਦੀ ਹੈ ਕਿ ਮੈਂ ਜੇ ਤੇਰੇ ਕੋਲੋਂ ਉੱਠਾਂਗੀ ਨਾ ਤੇ ਆਹ ਬੰਦਾ ਮੇਰੇ ਤੇਰੇ ਨਾਲੋਂ ਵੱਧ ਇੱਜ਼ਤ ਕਰਨ ਵਾਲਾ ਚਾਹੀਦਾ ਮੈਨੂੰ, ਫਿਰ ਉਹ ਉੱਠੇਗੀ ਜਾਂ ਤਾਂ ਵਿਸਰਜਿਤ ਹੋਏਗੀ। ਵਿਸਰਜਿਤ ਪਤਾ ਕਿਵੇਂ ਹੁੰਦੀ ਹੈ? ਮੋਢੇ ਤੋਂ ਲਾਹ ਕੇ ਸੁੱਟਣੀ ਪੈਂਦੀ, ਚੱਲ ਪਾਣੀ ਤੇਰੀ। ਉਹਨੂੰ ਡਰ ਹੋਣਾ ਚਾਹੀਦਾ ਤੁਹਾਡਾ ਕਰਨ ਪਿਸ਼ਾਚਨੀ ਨੂੰ।
ਬਈ ਮਾਲ ਕਿੱਥੋਂ ਲੈਣਾ? ਇਹੋ ਜਿਹੇ ਕਲੰਨ ਪੋਡਕਾਸਟ ਕਰਨ ਵਾਲੇ, ਸਾਰਾ ਇਸ ਦਾ ਕਮਾਲ ਏ।
ਮੈਂ ਉਹਦੀ ਬਾਂਹ ਠੀਕ ਕੀਤੀ, ਮੈਂ ਕੀਤੀ ਨਾ ਕੱਛ ਜੀ, ਭੈਣ ਚੋ ਐਡੀ ਗੰਦੀ ਸਮੈਲ ਮਾਰੀ ਕੱਛ ਜਿਵੇਂ ਤਾਂ ਉਲਟੀ ਆਉਣ ਵਾਲੀ ਹੋ ਗਈ।
ਟੱਟੂ ਦੇ ਬਾਬੇ ਡਰਾਮੇਬਾਜ਼ ਆ। ਇਹ ਖੁਸਰਾਵਾ ਜਿਹੜਾ ਬੱਸ ਸਟੈਂਡ ਤੇ ਰਾਤ ਨੂੰ ਬੁੰਡ ਦਿੰਦਾ ਆ।
ਮੈਂ ਕਿਹਾ ਵੀ ਤੇ ਸਮੈਲ ਮਾਰਦੀ, ਕਹਿੰਦਾ ਬਾਂਹ ਨਹੀਂ ਉੱਪਰ ਹੁੰਦੀ। ਮੈਂ ਕਿਹਾ ਘੁੱਸਿਆ ਹੋ ਤਾਂ ਗਈ ਆ, ਹੋਰ ਕੀ ਮੈਂ ਕਰਾਣੀ ਆ।
ਇਹਨੂੰ ਕੌਣ ਕਹਿੰਦਾ ਆ ਬਾਬਾ ਆ? ਜੂਤ ਫੇਰੋ ਸਾਲੇ ਦੇ।
ਕਾਹਦਾ ਲੈ ਕੇ ਆਇਆ? ਫਰਕ ਪੈ ਗਿਆ?
ਜਮਾ ਜੀ ਮੰਜੇ 'ਚ ਬੈਠੀ ਸੀ।
ਇਹ ਕਿੰਨੇ ਚਿਰ ਤੋਂ ਕੁੜੀ ਬਿਮਾਰ ਸੀ?
ਇਹ ਤਾਂ ਹੈਗੀ ਤੇ ਵੀਹ ਸਾਲਾਂ ਤੋਂ ਜੀ।
ਤੇ ਉੱਥੋਂ ਮੈਂ ਜਾ ਕੇ ਲਿਆ ਸੀ ਹਨਾ? ਤੇ ਹੁਣ ਕਿਵੇਂ ਆ?
ਹੁਣ ਬਾਬਾ ਜੀ ਠੀਕ ਆ, ਜਮਾ ਆਪਦੇ ਆਪ ਤੁਰਨ ਲੱਗ ਗਈ ਮੰਜੇ 'ਚ।
ਫਰਕ ਪੈ ਗਿਆ ਨਾ? ਆ ਆ।
ਕਿੰਨਾ ਦਿਨ ਖਾ ਲੂੰਗਾ ਚੋਰੀਆਂ ਠੱਗੀਆਂ ਕਰਕੇ, ਕਿੰਨਾ ਦਿਨ?
ਕਰ ਕਰ ਕਰਦੀ ਕਾਲਕਾਂ ਤੇ ਫੜ ਫੜ ਕਰਨ ਮਸਾਂ।
ਮਰਵਾ ਮਰਵਾ ਬੁੰਡ ਸਾਰੇ ਪਿੰਡ ਨੂੰ, ਹੁਣ ਮਾਤਾ ਜੀ ਬਣ ਗਈ।
ਦੀ ਡਿਗਰੀ ਬਾਬਾ ਬੈਠੀ ਮੱਲ ਮੈਦਾਨ।
ਇਹਨਾਂ ਨੇ ਮਜ਼ਾਕ ਬਣਾ ਰੱਖਿਆ ਦੇਵੀ ਦੇਵਤਿਆਂ ਦਾ। ਬਾਈ ਭਾਨਾ ਸਿੱਧੂ ਕਹਿੰਦਾ ਏਜੰਟਾਂ ਤੋਂ ਬਾਅਦ ਇਹਨਾਂ ਦਾ ਨੰਬਰ ਲਾਉਣਾ। ਇਹਨੂੰ ਉੱਥੇ ਛੱਡ ਕੇ ਆਓ ਜਿੱਥੇ ਪਾਣੀ ਜ਼ਿਆਦਾ।
ਓ ਵਿਹੜੇ ਵਿੱਚ ਲਾ ਲਈ ਕੇਲੀ ਬਾਬਾ ਮੈਂ ਤੇਲ ਚਵੇਲੀ, ਓ ਵਿਹੜੇ ਵਿੱਚ ਲਾ ਲਈ ਕੇਲੀ ਬਾਬਾ ਮੈਂ ਤੇਲ ਚਵੇਲੀ।
ਅੱਧਾ ਲੋਕ ਮੰਮੇ ਦੇਖਣ ਆਉਂਦਾ।
ਗੱਦੀ ਤੇ ਰਹਿਣ ਵਾਲੀ ਏ ਡੀਕਦੀ ਪਈ ਐ ਚੇਲੀ, ਗੱਦੀ ਤੇ ਰਹਿਣ ਵਾਲੀ ਏ ਡੀਕਦੀ ਪਈ ਐ ਚੇਲੀ।
ਹੁਣ ਇਹ ਕੀ ਭਾਲਦੀ ਏ? ਇਹ ਉਹੀ ਹੋਣੇ ਜਿਨ੍ਹਾਂ ਦੇ ਘਰ ਚੋਂ ਜਾਇਦਾਦ ਨਹੀਂ ਨਿਕਲਦੀ, ਪਰ ਗੱਦੀ ਜ਼ਰੂਰ ਨਿਕਲ ਆਉਂਦੀ ਏ। ਕਿਆ ਕੜਕ ਮਾਲ ਹੈ ਯਾਰ। ਚੇਲੀ ਵੀ ਬਾਬੇ ਨੇ ਘੈਂਟ ਰੱਖੀ ਏ।
ਆ ਬਾਈ ਵੀ ਵਿਚਾਰਾ ਬਾਹਲਾ ਦੁਖੀ ਸੀ ਤੇ ਫਿਰ ਮਾਤਾ ਨੇ ਵਿਚਾਰੇ ਦਾ ਦੁੱਖ ਦੂਰ ਕੀਤਾ ਗੋਡਿਆਂ ਵਿਚਾਲੇ ਸਿਰ ਲੈ ਕੇ, ਹਨਾ।
ਨੂਰ ਦੀ ਮੰਮੀ ਦੇ ਚੱਕਰ ਨਹੀਂ ਦਿਖਦੇ ਕਿਸੇ ਨੂੰ, ਬੋਲਣਾ ਸੌਖਾ। ਕਮਰੇ ਨੂੰ ਪਲਸਤਰ ਵੀ ਮਾਤਾ ਨੇ ਇਹਨਾਂ ਸਿਰੋਂ ਕਰਾਉਣਾ। ਵੀਰ ਮੈਂ ਵੀ ਦੁਖੀ ਆ ਬਹੁਤ, ਮੇਰੀ ਵਾਰੀ ਕਦੋਂ ਆਊ? ਮਾਤਾ ਨੂੰ ਸਵਾਦ ਆਈ ਜਾਂਦਾ। ਉਹ ਵੀ ਗੋਡਿਆਂ ਵਿੱਚੋਂ ਸਿਰ ਬਾਹਰ ਨਹੀਂ ਕੱਢ ਰਿਹਾ ਸਾਲਾ ਠਰਕੀ।
ਵਾਟਰਫਾਲ ਦੇਖੋ, ਵਾਟਰਫਾਲ ਵਗ ਰਿਹਾ ਆ। ਉਧਰ ਦੇਖੋ ਆਪਣੇ ਮੁੰਡੇ, ਇੱਧਰ ਮਾਰੋ ਕੈਮਰਾ, ਦੇਖ ਰਹੇ। ਗਿਆਨੀ ਜੀ, ਤੁਸੀਂ ਬਾਹਰ ਹੀ ਰਹੋ, ਅਰਦਾਸ ਕਰਨੀ ਪੈ ਸਕਦੀ ਸਾਨੂੰ।
ਪੰਜਾਬੀ ਮੁਸੀਬਤਾਂ ਵਿੱਚ ਵੀ ਖੁਸ਼ ਰਹਿੰਦੇ ਨੇ, ਚੜ੍ਹਦੀ ਕਲਾ ਵਿੱਚ ਰਹਿੰਦੇ ਨੇ। ਔਖੇ ਟਾਈਮ ਵੀ ਨਾ ਹੌਸਲਾ ਛੱਡਣ, ਪੰਜਾਬ ਆ ਉਹ। ਇਸੇ ਨਾਲ ਵੀਡੀਓ ਦੀ ਕਰਦੇ ਹਾਂ ਸਮਾਪਤੀ। ਐਦਾਂ ਹੀ ਖੁਸ਼ ਰਹੋ, ਜਿਨ੍ਹਾਂ ਨੂੰ ਮਦਦ ਦੀ ਲੋੜ ਆ ਜ਼ਰੂਰ ਕਰੋ।